ਅਕਾਲੀ ਦਲ ਦੇ ਵੱਲੋਂ ਵੀ ਕਾਫੀ ਲੰਬੇ ਸਮੇਂ ਤੋਂ ਪ੍ਰਤੀਕਰਮ ਜਿਹੜਾ ਨਹੀਂ ਸੀ ਆਇਆ, ਉਹਨਾਂ ਦੇ ਵੱਲੋਂ ਵੀ ਅੱਜ ਬਕਾਇਦਾ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਉਹਨਾਂ ਨੇ ਜਿਹੜੇ ਕਾਫੀ ਵੱਡੇ ਸਵਾਲ ਨੇ, ਖਾਸ ਕਰਕੇ ਜਿਹੜੀ ਹੈ ਭਰਤੀ ਕਮੇਟੀ ਪੰਜ ਮੈਂਬਰੀ, ਇਹਨਾਂ ਦੇ ਉੱਤੇ ਚੱਕੇ ਨੇ। ਤੇ ਦੂਜੇ ਬੰਨੇ ਜਿਹੜਾ ਹੈ ਉਹਨਾਂ ਨੇ ਚੈਲੰਜ ਕੀਤਾ ਹੈ ਕਿ ਪਾਰਟੀ ਸਾਡੀ ਰਜਿਸਟਰਡ ਹੈਗੀ ਹੈ ਕਿ ਸੰਵਿਧਾਨਕ ਤੌਰ ਤੇ, ਤੇ ਇਹ ਤੇ ਹੋ ਹੀ ਨਹੀਂ ਸਕਦਾ ਕਿ ਕੋਈ ਹੋਰ ਇਦਾਂ ਬੋਗਸ ਤਰੀਕੇ ਦੇ ਨਾਲ, ਮਤਲਬ ਉਹਨਾਂ ਦਾ ਸਿੱਧਾ ਸਿੱਧਾ ਇਹ ਸੀ ਕਿ ਤੁਸੀਂ ਸਾਡੇ ਵਾਲੇ ਅਕਾਲੀ ਦਲ ਦੇ ਨਾਂ ਤੇ ਪਰਚੀਆਂ ਬਣਾ ਕੇ ਤੁਸੀਂ ਭਰਤੀ ਨਹੀਂ ਕਰ ਸਕਦੇ।
ਹੂੰ ਬਣਾਉਂਦੇ ਹੋ। ਹੂੰ
ਜੋ ਐਲਾਨ ਹੋਇਆ ਸੀਗਾ ਕੱਲ, ਜਿਸ ਤਰੀਕੇ ਦੇ ਨਾਲ ਕਿ ਪਰਚੀਆਂ ਜਿਹੜੀਆਂ ਨੇ ਛਪਣੀਆਂ ਦੇ ਦਿੱਤੀਆਂ ਗਈਆਂ ਨੇ, ਜਾਂ ਉਸੇ ਤਰੀਕੇ ਦੇ ਨਾਲ ਥੋੜਾ ਜਿਹਾ ਸਟੈਪ ਬੈਕ ਕਰਕੇ ਉਹਦੇ ਲੀਗਲ ਐਸਪੈਕਟ ਦੇਖ ਲਏ ਜਾਣਗੇ ਕਿ ਕਿਵੇਂ ਜਿਹੜੀ ਹੈ ਭਰਤੀ ਕਮੇਟੀ ਅੱਗੇ ਆਉਂਦੀ ਹੈ, ਜਾਂ ਕੀ ਨਾਮ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਹੈ, ਕੀ ਇੱਕ ਨਵਾਂ ਹੋਰ ਅਕਾਲੀ ਦਲ ਜਿਹੜਾ ਹੈ ਹੋਂਦ ਦੇ ਵਿੱਚ ਆ ਜਾਂਦਾ ਹੈ।
ਹੂੰ
ਔਰ ਤੇ ਤਿੰਨ ਮਹੀਨੇ ਤੱਕ ਕਿਤੇ ਨਾ ਕਿਤੇ ਇਹਨਾਂ ਨੇ ਕੱਢ ਲਏ ਨੇ, ਤੇ ਫਿਰ ਸ਼ਾਇਦ ਇਹ ਲੱਗ ਰਿਹਾ ਹੈ ਕਿ ਇਹ ਜਿਹੜਾ ਹੈਗਾ ਇਹ ਆਪਣੇ ਆਪ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਫੈਸਲਿਆਂ ਦੇ ਉੱਤੇ ਡਟੇ ਹੋਏ ਨੇ ਔਰ ਇਸੇ ਤਰੀਕੇ ਦੇ ਨਾਲ ਹੀ ਜਾਏਗਾ।
ਹੂੰ ਵਕਫਾ ਹੋ ਗਿਆ। ਹੂੰ ਹੂੰ ਹੂੰ
ਤੇ ਫਿਰ ਅਕਾਲੀ ਦਲ ਦੇ ਨਾਲ ਸਿੱਧਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਲੈਸ਼ ਵਾਲੀ ਸਿਚੁਏਸ਼ਨ ਹੈ, ਅਕਾਲੀ ਦਲ ਇਹਦਾ ਪਾਰਟ ਤੇ ਨਹੀਂ ਬਣੇਗਾ, ਜਿਹੜੀਆਂ ਅੱਜ ਜਿਹੜੀਆਂ ਰਿਪੋਰਟਸ ਜਿਹੜੀਆਂ ਸਾਹਮਣੇ ਆ ਰਹੀਆਂ ਨੇ।
ਬਣ ਗਈ। ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਗੁਰਪ੍ਰੀਤ ਕੌਰ ਹਾਜ਼ਰ ਹਾਂ ਜੀ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ। ਹਾਲਾਂਕਿ ਜਿਸ ਵੇਲੇ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਰੂਬਰੂ ਹੁੰਦੇ ਆ, ਕੋਸ਼ਿਸ਼ ਕਰਦੇ ਹੁੰਦੇ ਆ ਜੀ ਸੰਸਾਰ ਭਰ ਦੀਆਂ ਉਹਨਾਂ ਸਾਰੀਆਂ ਸਿੱਖ ਸਰਗਰਮੀਆਂ ਤੇ, ਖਾਸ ਕਰਕੇ ਉਹਨਾਂ ਸਾਰੀਆਂ ਖਬਰਾਂ ਤੇ ਅਸੀਂ ਝਾਤ ਪਾ ਸਕੀਏ ਤੇ ਨਾਲ ਦੇ ਨਾਲ ਇਸੇ ਪ੍ਰੋਗਰਾਮ ਦੇ ਵਿੱਚ ਜੋ ਸਿੱਖ ਸਰਗਰਮੀਆਂ ਹੁੰਦੀਆਂ ਨੇ ਉਹਨਾਂ ਤੇ ਅਧਿਐਨ ਜਾਂ ਵਿਸ਼ਲੇਸ਼ਣ ਉਹਨਾਂ ਦਾ ਇਸੇ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਰੂਬਰੂ ਰੱਖਦੇ ਹੁੰਦੇ ਆ ਕਿ ਆਖਿਰ ਜੋ ਪੰਜਾਬ ਦੇ ਵਿੱਚ ਖਾਸ ਕਰਕੇ ਬੇਸ਼ੱਕ ਉਹ ਖਬਰਾਂ ਜਾਂ ਉਹ ਸਰਗਰਮੀਆਂ ਪੰਜਾਬ ਦੇ ਨਾਲ ਜੁੜੀਆਂ ਹੋਣ ਜਾਂ ਪੰਜਾਬੀਆਂ ਤੇ ਖਾਸ ਕਰਕੇ ਸਿੱਖਾਂ ਦੇ ਨਾਲ ਜੁੜੀਆਂ ਇਹ ਸਰਗਰਮੀਆਂ ਭਾਵੇਂ ਸੰਸਾਰ ਭਰ ਦੀਆਂ ਹੋਣ। ਸਾਡੇ ਨਾਲ ਜੋ ਸਾਡੇ ਮੀਡੀਆ ਐਕਸਪਰਟ ਨੇ ਸਰਦਾਰ ਜਗਜੀਤ ਸਿੰਘ ਹੋਰੀ, ਜੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਤੇ ਇਸੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਇਹ ਸਾਂਝ ਪਾਉਂਦੇ ਹੁੰਦੇ ਨੇ। ਇਹਨਾਂ ਦੇ ਦੁਆਰਾ ਇਹਨਾਂ ਸਾਰੀਆਂ ਖਬਰਾਂ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਾਂਗੇ ਜਗਜੀਤ ਸਿੰਘ ਹੋਰਾਂ ਦਾ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸਰ, ਜੇ ਅਸੀਂ ਇੰਜ ਦੇਖੀਏ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਦੌਰਾਨ ਅਸੀਂ ਕਿਹੜੀਆਂ-ਕਿਹੜੀਆਂ ਖਬਰਾਂ ਤੇ ਜੇ ਝਾਤ ਪਾਉਣ ਦੀ ਗੱਲ ਕਰੀਏ, ਇੱਕ ਮੈਂ ਜ਼ਰੂਰ ਓਵਰਵਿਊ ਦੇਣਾ ਚਾਹੂੰਗੀ ਸਾਡੇ ਦਰਸ਼ਕਾਂ ਨੂੰ।
ਜੀ
ਅਸੀਂ ਇਹ ਸਾਰੇ ਜਾਣਦੇ ਹਾਂ ਜੀ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਸਿਆਸਤ ਦੇ ਵਿੱਚ ਜੋ ਦੋ ਦਸੰਬਰ ਵਾਲੇ ਫੈਸਲੇ ਆ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਸ਼ਮਕਸ਼ ਜਿਹੜੀ ਹੈ ਬੀਤੇ ਕੁਝ ਸਮੇਂ ਤੋਂ ਬਣੀ ਹੋਈ ਸੀ ਤੇ ਕੱਲ ਜੋ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਦਾ ਐਲਾਨ ਬਕਾਇਦਾ ਕਰ ਦਿੱਤਾ ਗਿਆ ਹੈ। ਹਾਲਾਂਕਿ ਅਰਦਾਸ ਸੋਧ ਕੇ ਜਿਹੜਾ ਹੈ ਕਿਹਾ ਗਿਆ ਕਿ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਏਗੀ। ਸੋ ਇਸ ਦੇ ਬਾਬਤ ਅਸੀਂ ਗੱਲਬਾਤ ਕਰਾਂਗੇ ਜਿੱਥੇ ਜਗਜੀਤ ਸਿੰਘ ਹੋਰੀ ਖਾਸ ਤੌਰ ਤੇ ਚਾਨਣਾ ਪਾਉਣਗੇ ਇਹਨਾਂ ਸਾਰੇ ਸਿੱਖ ਮਸਲਿਆਂ ਦੇ ਉੱਤੇ। ਨਾਲ ਦੇ ਨਾਲ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਇਸ ਮਸਲੇ ਦੇ ਵਿੱਚ ਜਿਹੜਾ ਹੈ ਇੱਕ ਕਿਤੇ ਨਾ ਕਿਤੇ ਸਿੱਧੇ ਜਾਂ ਸਿੱਧੇ ਤੌਰ ਤੇ ਇੱਕ ਰੇੜਕਾ ਬਣਾਉਣ ਦੇ ਜਿਹੜੀ ਆ ਉਹਨਾਂ ਦੇ ਵੱਲੋਂ ਇੱਕ ਦਰਸਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ, ਹਾਲਾਂਕਿ ਇੱਥੇ ਅਕਾਲੀ ਦਲ ਦੀ ਗਲਤੀ ਨਹੀਂ ਹੈ, ਜਥੇਦਾਰ ਸਾਹਿਬ ਦੇ ਵੱਲੋਂ ਜਿਹੜਾ ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਵੱਖਰੇ ਤਰੀਕੇ ਨਾਲ ਪੇਸ਼ ਕੀਤਾ ਗਿਆ। ਸੋ ਉਸ ਦੇ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜੋ ਲੋਕ ਸਭਾ ਸੈਸ਼ਨ ਦੇ ਵਿੱਚ ਉਹਨਾਂ ਦੀ ਹਾਜ਼ਰੀ ਦੇ ਮਾਮਲੇ ਤੇ ਸੁਣਵਾਈ ਹੋਈ ਹੈ, ਉਸ ਦੇ ਬਾਬਤ ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਸੋ ਸਭ ਤੋਂ ਪਹਿਲਾਂ ਜਗਜੀਤ ਸਿੰਘ, ਅਸੀਂ ਇੱਥੋਂ ਸ਼ੁਰੂਆਤ ਕਰਾਂਗੇ ਕਿ ਜੋ ਪੰਜ ਮੈਂਬਰੀ ਕਮੇਟੀ ਦਾ ਬੀਤੇ ਦਿਨੀ ਭਰਤੀ ਦਾ ਐਲਾਨ ਆਉਂਦਾ ਹੈ, ਬਕਾਇਦਾ ਉਹਨਾਂ ਨੇ ਅਰਦਾਸ ਸੋਧੀ ਹੈ, ਸੋ ਇਸ ਦੇ ਬਾਬਤ ਅਸੀਂ ਜ਼ਰੂਰ ਦੱਸੀਏ।
ਜੀ। ਹੂੰ ਹੂੰ ਬਿਲਕੁਲ, ਜੇ ਆਪਾਂ ਕਹੀਏ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਸੀ, ਦੋ ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸਨ, ਤੇ ਫਿਰ ਉਸ ਤੋਂ ਬਾਅਦ ਆਪਾਂ ਕਹਿ ਲਈਏ ਕਿ ਦੋ ਜਿਹੜੇ ਹੈਗੇ ਨੇ, ਇੱਕ ਮੌਜੂਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣੀ ਤੇ ਜਿਹੜੇ ਕਿਰਪਾਲ ਸਿੰਘ ਬਡੂੰਗਰ ਹੋਣੀ, ਉਹ ਜਿਹੜਾ ਅਸਤੀਫਾ ਦੇ ਜਾਂਦੇ ਨੇ, ਸਾਬਕਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਤੇ ਉਸ ਤੋਂ ਬਾਅਦ ਕਮੇਟੀ ਜਿਹੜੀ ਹੈ ਪੰਜ ਮੈਂਬਰੀ ਰਹਿ ਜਾਂਦੀ ਹੈ। ਤੇ ਪਿਛਲੇ ਦਿਨੀ ਜਿਹੜਾ ਹੈ ਜਥੇਦਾਰ ਸਾਹਿਬ ਦਾ ਵੀ ਬਿਆਨ ਆਇਆ ਸੀ ਕਿ ਦੋ ਦਸੰਬਰ ਦੇ ਜਿਹੜੇ ਫੈਸਲੇ ਨੇ ਹੂਬਹੂ ਜਿਹੜੇ ਲਾਗੂ ਨੇ ਹੋਣੇ ਚਾਹੀਦੇ ਨੇ, ਕਿ ਜਿਹੜੀ ਭਰਤੀ ਕਮੇਟੀ ਹੈ ਇਸ ਕਮੇਟੀ ਦੇ ਅਧੀਨ ਜਿਹੜੀ ਹੈ ਉਹ ਜਿਹੜੀ ਮੈਂਬਰਸ਼ਿਪ ਹੋਵੇ ਤਾਂ ਕਿ ਅਕਾਲੀ ਦਲ ਨੂੰ ਸਹੀ ਤਰੀਕੇ ਦੇ ਨਾਲ ਪੁਨਰ ਸੁਰਜੀਤ ਕੀਤਾ ਜਾ ਸਕੇ। ਇਸੇ ਹੀ ਮਸਲੇ ਦੇ ਉੱਤੇ ਜਿਵੇਂ ਤੁਸੀਂ ਦੱਸਿਆ ਕਿ ਅਰਦਾਸ ਜਿਹੜੀ ਹੈ ਉੱਥੇ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੇ ਵੱਲੋਂ, ਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਅਠਾਰਾਂ ਮਾਰਚ ਨੂੰ ਜਿਹੜੀ ਹੈ ਹੋਲੇ ਮਹੱਲੇ ਤੋਂ ਬਾਅਦ ਚੋਂ ਬਕਾਇਦਾ ਜਿਹੜੀ ਹੈ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਏਗੀ। ਔਰ ਉਸ ਦੇ ਵਿੱਚ ਉਹਨਾਂ ਨੇ ਉਸ ਟਾਈਮ ਕਿਹਾ ਕਿ ਜਿਹੜੀਆਂ ਪਰਚੀਆਂ ਵਗੈਰਾ ਛਪਣੀਆਂ ਦੇ ਦਿੱਤੀਆਂ ਗਈਆਂ ਨੇ, ਜਲਦ ਹੀ ਜਿਹੜਾ ਸੈਂਪਲ ਹੈ ਉਹ ਵੀ ਰਿਲੀਜ਼ ਕੀਤਾ ਜਾਏਗਾ। ਤੇ ਹੁਣ ਜਦੋਂ ਅਕਾਲੀ ਦਲ ਦਾ ਪੱਖ ਆਇਆ ਹੈਗਾ ਤੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪਰਚੀਆਂ ਵਾਲਾ ਕੰਮ ਅਜੇ ਹੋਲਡ ਹੈ, ਪਰ ਉਦੋਂ ਤੱਕ ਕਹਿੰਦੇ ਕਿ ਉਹ ਜਿਹੜਾ ਮਸਲਾ ਹੈ ਉਹ ਹੱਲ ਕਰ ਲਿਆ ਜਾਵੇਗਾ, ਕਿਉਂਕਿ ਇੱਥੇ ਸਵਾਲ ਇਹ ਹੈ ਕਿ ਕੀ ਹੁਣ ਉਹ ਅਕਾਲੀ ਦਲ ਦੇ ਨਾਂ ਤੇ ਹੋਏਗਾ ਜਾਂ ਕਿ ਇਹ ਇੱਕ ਨਵੀਂ ਜਾਂ ਵੱਖਰੀ ਆਪਾਂ ਕਹਿ ਸਕਦੇ ਹਾਂ ਕਿ ਹੋਏਗੀ, ਕਿਉਂਕਿ ਅਕਾਲੀ ਦਲ ਇਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਿਲਕੁਲ ਜਿਹੜਾ ਹੈ ਰੈਡੀ ਨਹੀਂ ਹੈ।
ਵੱਖਰੀ ਭਰਤੀ ਹੋਊਗੀ। ਹੂੰ
ਉਹ ਆਪਾਂ ਅੱਗੇ ਜਿਹੜਾ ਦੇਖਣਾ ਹੈਗਾ ਸਵਾਲਾਂ ਦੇ ਵਿੱਚ ਅੱਗੇ ਵੀ ਜਿਹੜੀ ਗੱਲਬਾਤ ਹੈ ਉਹ ਆ ਜਾਣੀ ਹੈਗੀ
ਬਿਲਕੁਲ, ਬਕਾਇਦਾ ਗਿਆਨੀ ਹਰਪ੍ਰੀਤ ਸਿੰਘ ਹੋਰੀ ਵੀ ਇਸ ਪੰਜ ਮੈਂਬਰੀ ਕਮੇਟੀ ਦੇ ਹੱਕ ਦੇ ਵਿੱਚ ਨਿਤਰੇ ਨੇ, ਸੋ ਉਹਨਾਂ ਨੇ ਵੀ ਇਸ ਦੇ ਬਾਬਤ ਜਿਹੜਾ ਹੈ ਆਪਣਾ ਬਿਆਨ ਦਿੱਤਾ ਹੈ।
ਹੈ। ਜੀ ਬਿਲਕੁਲ, ਕਿਉਂਕਿ ਅੱਜ ਜਿਹੜਾ ਹੈਗਾ ਪੱਤਰਕਾਰ ਵਾਰਤਾ ਜਦੋਂ ਕਰ ਰਹੇ ਸਨ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੋਣੀ, ਤੇ ਉਹਨਾਂ ਤੋਂ ਬਕਾਇਦਾ ਇਸ ਦੇ ਬਾਰੇ ਵੀ ਜਿਹੜਾ ਹੈ ਸਵਾਲ ਜਿਹੜਾ ਹੈ ਪੁੱਛਿਆ ਗਿਆ, ਔਰ ਉਹਨਾਂ ਨੇ ਕਿਹਾ ਕਿ ਉਹ ਪੰਜ ਜਿਹੜੇ ਨੇ ਡਟੇ ਹੋਏ ਨੇ ਤੇ ਜਿਸ ਤਰੀਕੇ ਦੇ ਨਾਲ ਹੁਕਮਨਾਮੇ ਦੋ ਦਸੰਬਰ ਨੂੰ ਦਿੱਤੇ ਗਏ ਸਨ ਉਹ ਹੂਬਹੂ ਜਿਹੜੇ ਨੇ ਹੁਕਮਨਾਮੇ ਉਹ ਲਾਗੂ ਹੋਣੇ ਚਾਹੀਦੇ ਨੇ।
ਹੂੰ
ਦੂਜਾ ਉਹਨਾਂ ਨੇ ਬਾਦਲ ਦਲ ਵਾਲਿਆਂ ਨੂੰ ਵੀ ਘੇਰਦੇ ਹੋਏ ਕਿਹਾ ਕਿ ਮੇਰੇ ਤੇ ਪਤਾ ਨਹੀਂ ਕਿਉਂ ਇੰਨੇ ਵੱਟੇ ਮਾਰ ਰਹੇ ਨੇ, ਕਿ ਪਤਾ ਨਹੀਂ ਮੇਰੇ ਕੋਲੋਂ ਕਹਿੰਦੇ ਵੀ ਕਿਹੜਾ ਫਲ ਲੈਣਾ ਹੈ। ਤੇ ਦੂਜੇ ਬੰਨੇ ਉਹ ਕਹਿੰਦੇ ਕਿ ਅਕਾਲੀ ਦਲ ਜਿਹੜਾ ਹੈ ਉਹ ਪਹਿਲਾਂ ਵੀ ਸੀ, ਹੁਣ ਵੀ ਰਹੇਗਾ। ਤੇ ਇੱਕ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਬਾਦਲ ਪਰਿਵਾਰ ਦੇ ਉੱਤੇ, ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਉਹਨਾਂ ਵੱਲੋਂ ਜਿਹੜੇ ਤਿੱਖੇ ਹਮਲੇ ਕੀਤੇ ਗਏ, ਔਰ ਦੂਜੇ ਬੰਨੇ ਨੌਜਵਾਨਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ।
ਕੀਤੇ ਗਏ। ਹੂੰ
ਤੇ ਜੇ ਆਪਾਂ ਦੂਜੇ ਪੱਖ ਤੋਂ ਦੇਖੀਏ ਕਿ ਅਕਾਲੀ ਦਲ ਦੇ ਵੱਲੋਂ ਵੀ ਕਾਫੀ ਲੰਬੇ ਸਮੇਂ ਤੋਂ ਪ੍ਰਤੀਕਰਮ ਜਿਹੜਾ ਨਹੀਂ ਸੀ ਆਇਆ, ਉਹਨਾਂ ਦੇ ਵੱਲੋਂ ਵੀ ਅੱਜ ਬਕਾਇਦਾ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਉਹਨਾਂ ਨੇ ਜਿਹੜੇ ਕਾਫੀ ਵੱਡੇ ਸਵਾਲ ਨੇ, ਖਾਸ ਕਰਕੇ ਜਿਹੜੀ ਹੈ ਭਰਤੀ ਕਮੇਟੀ ਪੰਜ ਮੈਂਬਰੀ, ਇਹਨਾਂ ਦੇ ਉੱਤੇ ਚੱਕੇ ਨੇ। ਔਰ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੇ ਕੋਲ ਕਹਿੰਦੇ ਕਿ ਵੀਹ ਲੱਖ ਜਿਹੜੀ ਮੈਂਬਰਸ਼ਿਪ ਹੈ ਉਹ ਤੇ ਵਾਪਸ ਵੀ ਆ ਗਈ ਹੋਈ ਹੈ, ਕਿ ਤੇਤੀ ਲੱਖ ਦੀਆਂ ਪਰਚੀਆਂ ਗਈਆਂ ਸੀ ਜਿਹੜੇ ਪਹਿਲਾਂ ਵਾਲੇ, ਕਿ ਕਹਿੰਦੇ ਵੀਹ ਲੱਖ ਵਾਪਸ ਆ ਚੁੱਕੀ ਹੋਈ ਹੈ, ਕਿ ਬੜਾ ਸਾਨੂੰ ਤੇ ਭਰਵਾਂ ਜਿਹੜਾ ਹੁੰਗਾਰਾ ਜਿਹੜਾ ਹੈ ਉਹ ਮਿਲ ਰਿਹਾ ਹੈ। ਤੇ ਦਸ ਮਾਰਚ ਨੂੰ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਵੇਗੀ, ਫਿਰ ਹੋ ਸਕਦਾ ਕਿ ਜਿੱਦਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਾਰਚ ਦੇ ਵਿੱਚ ਪ੍ਰਧਾਨ ਜਿਹੜਾ ਹੈ ਉਹ ਚੁਣ ਲਵਾਂਗੇ, ਤੇ ਉਹ ਵੀ ਹੋ ਸਕਦਾ ਹੈ ਕਿ ਕਵਾਇਦ ਇੱਕ ਚੱਲ ਪਵੇ। ਤੇ ਦੂਜੇ ਬੰਨੇ ਜਿਹੜਾ ਹੈ ਉਹਨਾਂ ਨੇ ਚੈਲੰਜ ਕੀਤਾ ਹੈ ਕਿ ਪਾਰਟੀ ਸਾਡੀ ਰਜਿਸਟਰਡ ਹੈਗੀ ਹੈ ਕਿ ਸੰਵਿਧਾਨਕ ਤੌਰ ਤੇ, ਤੇ ਇਹ ਤੇ ਹੋ ਹੀ ਨਹੀਂ ਸਕਦਾ ਕਿ ਕੋਈ ਹੋਰ ਇਦਾਂ ਬੋਗਸ ਤਰੀਕੇ ਦੇ ਨਾਲ, ਮਤਲਬ ਉਹਨਾਂ ਦਾ ਸਿੱਧਾ ਸਿੱਧਾ ਇਹ ਸੀ ਕਿ ਤੁਸੀਂ ਸਾਡੇ ਵਾਲੇ ਅਕਾਲੀ ਦਲ ਦੇ ਨਾਂ ਤੇ ਪਰਚੀਆਂ ਬਣਾ ਕੇ ਤੁਸੀਂ ਭਰਤੀ ਨਹੀਂ ਕਰ ਸਕਦੇ ਇੱਕ ਤਰੀਕੇ ਦੇ ਨਾਲ। ਔਰ ਇਹੀ ਕਾਰਨ ਹੋ ਸਕਦਾ ਜਿੱਦਾਂ ਆਪਾਂ ਕਿਹਾ ਕਿ ਜੋ ਐਲਾਨ ਹੋਇਆ ਸੀਗਾ ਕੱਲ, ਜਿਸ ਤਰੀਕੇ ਦੇ ਨਾਲ ਕਿ ਪਰਚੀਆਂ ਜਿਹੜੀਆਂ ਨੇ ਛਪਣੀਆਂ ਦੇ ਦਿੱਤੀਆਂ ਗਈਆਂ ਨੇ, ਜਾਂ ਉਸੇ ਤਰੀਕੇ ਦੇ ਨਾਲ ਥੋੜਾ ਜਿਹਾ ਸਟੈਪ ਬੈਕ ਕਰਕੇ ਉਹਦੇ ਲੀਗਲ ਐਸਪੈਕਟ ਦੇਖ ਲਏ ਜਾਣਗੇ ਕਿ ਕਿਵੇਂ ਜਿਹੜੀ ਹੈ ਭਰਤੀ ਕਮੇਟੀ ਅੱਗੇ ਆਉਂਦੀ ਹੈ, ਜਾਂ ਕੀ ਨਾਮ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਹੈ, ਕੀ ਇੱਕ ਨਵਾਂ ਹੋਰ ਅਕਾਲੀ ਦਲ ਜਿਹੜਾ ਹੈ ਹੋਂਦ ਦੇ ਵਿੱਚ ਆ ਜਾਂਦਾ ਹੈ, ਔਰ ਕਿਤੇ ਨਾ ਕਿਤੇ ਇਹ ਵਾਲਾ ਅਕਾਲੀ ਦਲ ਫਿਰ ਕੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਮਾਣਿਤ ਹੋਏਗਾ, ਤੇ ਫਿਰ ਇਹਨੂੰ ਲੀਡ ਕੌਣ ਕਰੇਗਾ, ਕੀ ਜਥੇਦਾਰ ਹਰਪ੍ਰੀਤ ਸਿੰਘ ਇਸ ਮੈਦਾਨ ਦੇ ਵਿੱਚ ਆਉਣਗੇ? ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਕਿ ਕਾਫੀ ਕਸ਼ਮਕਸ਼ ਜਿਹੜੀ ਬਣੀ ਹੋਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਹੋਰ ਕਲੀਅਰ ਹੋਏਗੀ ਜਿੱਦਾਂ ਜਿੱਦਾਂ ਹੋਏਗਾ। ਜਿੱਦਾਂ ਪਹਿਲਾਂ ਅਕਾਲੀ ਦਲ ਦਾ ਪੱਖ ਲੰਮੇ ਸਮੇਂ ਤੋਂ ਨਹੀਂ ਆਇਆ, ਜਥੇਦਾਰ ਸਾਹਿਬ ਦਾ ਬਿਆਨ ਤਕਰੀਬਨ ਆਏ ਨੂੰ ਹਫਤਾ ਹੋ ਗਿਆ ਸੀ ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ, ਪਰ ਉਹਨਾਂ ਦਾ ਪੱਖ ਹੁਣ ਆਇਆ ਹੈਗਾ, ਹੁਣ ਉਹਨਾਂ ਨੇ ਡਾਇਰੈਕਟ ਕਿਹਾ ਕਿ ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ। ਦੇਖਦੇ ਹਾਂ ਕੀ ਇਹਦੇ ਚ ਆਉਣ ਵਾਲੇ ਦਿਨਾਂ ਚ।
ਸੋ ਜਿਹੜੀ ਅਠਾਰਾਂ ਵਾਲੀ ਭਰਤੀ ਹੈ, ਜੇ ਅਸੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਨੇ ਆਪਣੇ ਆਪ ਹੀ ਜਿਹੜੀਆਂ ਵੱਖ-ਵੱਖ ਜਗ੍ਹਾ ਤੇ ਪਰਚੀਆਂ ਬਣਾ ਕੇ ਭਰਤੀਆਂ ਸ਼ੁਰੂ ਕਰ ਲਈਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਬਕਾਇਦਾ ਜਿਹੜੇ ਆਲਰੇਡੀ ਮੈਂਬਰ ਸੀਗੇ ਅਕਾਲੀ ਦਲ ਦੇ ਹਨਾ, ਉਹਨਾਂ ਨੇ ਵੀ ਆਪਣੀ ਸ਼ਮੂਲੀਅਤ ਇਹਦੇ ਵਿੱਚ ਬਣਾਉਣੀ ਜਿਹੜੀ ਉਹ ਸ਼ੁਰੂ ਕਰ ਲਈ ਸੀ। ਪਰ ਅਠਾਰਾਂ ਵਾਲੀ ਦੇ ਵਿੱਚ ਅਸੀਂ ਕੀ ਸਮਝ ਸਕਦੇ ਹਾਂ ਕਿ ਨਵੇਂ ਸਿਰ ਤੋਂ ਜਿਹੜਾ ਹੈ ਹਨਾ ਉਹ ਕਿਸ ਤਰੀਕੇ ਨਾਲ ਭਰਤੀ ਹੋਣੀ ਚਾਹੀਦੀ?
ਬਿਲਕੁਲ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਹੈ ਉਹਨੂੰ ਤੇ ਭਰਤੀ ਕਮੇਟੀ ਨੇ ਫਿਰ ਰੱਦ ਹੀ ਕਰਤਾ ਨਾ, ਕਿਉਂਕਿ ਜਿਹੜੀ ਭਰਤੀ ਕਮੇਟੀ ਜਾਂ ਨਿਗਰਾਨ ਕਮੇਟੀ ਕਹਿ ਦਿੰਦੇ ਆ, ਉਹਨਾਂ ਨੇ ਉੱਪਰ ਹੋਣਾ ਸੀਗਾ, ਮਤਲਬ ਉਹਨਾਂ ਨੇ ਡਿਸਾਈਡ ਕਰਨਾ ਸੀ ਕਿਹੜਾ ਕਿਹੜਾ ਬੰਦਾ ਕਿੱਥੇ ਭਰਤੀ ਕਰੇ, ਪਰ ਇਸ ਤਰ੍ਹਾਂ ਨਹੀਂ ਹੋਇਆ, ਇਹਨਾਂ ਨੇ ਉਹਨੂੰ ਪੁੱਠਾ ਗੇੜਾ ਦੇਤਾ। ਇਹਨਾਂ ਨੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਉੱਪਰ ਰੱਖਿਆ ਔਰ ਜਿਹੜੇ ਬਾਕੀ ਦੇ ਥੱਲੇ ਕਰ ਲਿੱਤੇ, ਈਵਨ ਕਿ ਇਹਨਾਂ ਚੋਂ ਵੀ ਕੁਝ ਮੈਂਬਰ ਲੈ ਲਏ। ਔਰ ਬਕਾਇਦਾ ਇਹਦੇ ਜਿਹੜਾ ਇਹਨਾਂ ਨੇ ਹਵਾਲਾ ਉਸ ਸੰਵਿਧਾਨ ਦਾ ਦਿੱਤਾ ਕਿ ਪਾਰਟੀ ਦਾ ਸੰਵਿਧਾਨ ਜੋ ਵੀ ਹੈਗਾ ਹੈ, ਪਰ ਇਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਨਹੀਂ ਸੀ ਕਿਹਾ ਗਿਆ। ਅਕਾਲ ਤਖਤ ਸਾਹਿਬ ਤੋਂ ਬਕਾਇਦਾ ਇਹ ਹੁਕਮ ਹੋਇਆ ਸੀ ਕਿ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਇਹ ਭਰਤੀ ਕਰੇਗੀ, ਮਤਲਬ ਇਹਨਾਂ ਨੇ ਉੱਪਰ ਰਹਿਣਾ ਸੀ ਤੇ ਬਾਕੀਆਂ ਨੇ ਥੱਲੇ ਰਹਿਣਾ ਸੀ। ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਆਪਣੇ ਥੱਲੇ ਲਾ ਲਿਆ ਔਰ ਕਿਹਾ ਕਿ ਅਸੀਂ ਤੇ ਸਾਰਾ ਕੁਝ ਕਰ ਦਿੱਤਾ। ਇਹੀ ਆ ਜਿਹੜੀ ਆਪਾਂ ਕਹਿ ਦਈਏ ਨਾ ਮਸਲੇ ਦੀ ਜੜ ਇੱਥੇ ਹੀ ਹੈਗੀ ਆ।
ਹੁਣ ਦੁਬਾਰਾ ਜਦੋਂ ਹੁਣ ਅਠਾਰਾਂ ਤਰੀਕ ਨੂੰ ਇਹ ਕਿੰਨੇ ਐਕਟਿਵ ਹੁੰਦੇ ਨੇ, ਫਿਰ ਇਹ ਕਿੰਨੇ ਕਾਬਲ ਹੈਗੇ ਨੇ, ਕੀ ਇਹ ਇਸੇ ਤਰੀਕੇ ਦੇ ਨਾਲ ਡਟੇ ਰਹਿਣਗੇ, ਕਿਉਂਕਿ ਹੈਗੇ ਤਾਂ ਇਹ ਵੀ ਅਕਾਲੀ ਦਲ ਚੋਂ ਹੀ ਆਏ ਹੋਏ ਨੇ, ਜਾਂ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਪੈ ਜਾਏਗਾ।
ਹੂੰ ਕਰਦੇ ਹੂੰ
ਔਰ ਪ੍ਰੈਸ਼ਰ ਦੀ ਗੱਲ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਅਜੇ ਤੱਕ ਨਹੀਂ ਪਿਆ ਹੋਇਆ।
ਹੂੰ
ਦੋ ਦਸੰਬਰ ਤੋਂ ਲੈ ਕੇ ਆਪਾਂ ਦੇਖਦੇ ਹਾਂ ਕਿ ਪੰਜ ਛੇ ਮਾਰਚ ਜਿਹੜੀ ਹੁਣ ਹੋ ਗਈ ਹੈ ਤੇ ਤਿੰਨ ਮਹੀਨੇ ਤੱਕ ਕਿਤੇ ਨਾ ਕਿਤੇ ਇਹਨਾਂ ਨੇ ਕੱਢ ਲਏ ਨੇ, ਤੇ ਫਿਰ ਸ਼ਾਇਦ ਇਹ ਲੱਗ ਰਿਹਾ ਹੈ ਕਿ ਇਹ ਜਿਹੜਾ ਹੈਗਾ ਇਹ ਆਪਣੇ ਆਪ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਫੈਸਲਿਆਂ ਦੇ ਉੱਤੇ ਡਟੇ ਹੋਏ ਨੇ ਔਰ ਇਸੇ ਤਰੀਕੇ ਦੇ ਨਾਲ ਹੀ ਜਾਏਗਾ।
ਮਾਰਚ ਆ ਗਈ ਆ। ਹੂੰ ਵਕਫਾ ਹੋ ਗਿਆ। ਹੂੰ ਹੂੰ ਹੂੰ
ਤੇ ਫਿਰ ਅਕਾਲੀ ਦਲ ਦੇ ਨਾਲ ਸਿੱਧਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਲੈਸ਼ ਵਾਲੀ ਸਿਚੁਏਸ਼ਨ ਹੈ, ਅਕਾਲੀ ਦਲ ਇਹਦਾ ਪਾਰਟ ਤੇ ਨਹੀਂ ਬਣੇਗਾ, ਜਿਹੜੀਆਂ ਅੱਜ ਜਿਹੜੀਆਂ ਰਿਪੋਰਟਸ ਜਿਹੜੀਆਂ ਸਾਹਮਣੇ ਆ ਰਹੀਆਂ ਨੇ।
ਬਣ ਰਹੀ ਹੈ।